ਇੱਦਾਂ ਹੀ ਰਿਕਾਰਡ ਰਿਕਰੂਟਮੈਂਟਸ, ਜਿਹੜੇ ਕੇਸਿਸ ਸਾਡੀ ਇੱਕ ਭਰਤੀ ਸੀ, ਪੁੱਛ ਲਿਓ, ਦੋ ਤਿੰਨ ਛੇ ਚਾਰ, ਦੋ ਹਜ਼ਾਰ ਵੀਹ ਚ ਭਰਤੀ ਹੋਈ, ਸੁਪਰੀਮ ਹਾਈ ਕੋਰਟ ਨੇ ਰਿਜੈਕਟ ਕਰ ਦਿੱਤੀ, ਉਹ ਜੀਵਿਤ ਕਰਕੇ ਅਸੀਂ ਲੈ ਕੇ ਆਏ। ਪੰਜ ਨੌਂ ਨੌਂ ਚਾਰ, ਅੱਜ ਵੀ ਬੱਚੇ ਉਹਨਾਂ ਨੂੰ ਮਿਲ। ਜਿੱਥੇ ਜਿੱਥੇ ਵੀ ਕੋਈ ਲੀਗਲ ਹਰਡਲ ਹੋਵੀ ਸਪੈਸ਼ਲ ਐਡੂਕੇਟਰਸ ਤੇ ਇਸ ਸਾਲ ਬਹੁਤ ਵੱਡੇ ਲੈਵਲ ਦੇ ਉੱਤੇ ਜਿੱਥੇ ਪ੍ਰਮੋਸ਼ਨਸ ਕਰ ਰਿਹਾ ਡਿਪਾਰਟਮੈਂਟ, ਉੱਥੇ ਮਾਸਟਰ ਕੈਡਰ, ਲੈਕਚਰਰ, ਤਾਂ ਕਿ ਹਰ ਜਗ੍ਹਾ ਸਭ ਨੂੰ ਨੌਕਰੀਆਂ ਵੀ ਮਿਲਣ ਤੇ ਜਿਹੜਾ ਸਾਡਾ ਮਿਸ਼ਨ ਹੈ ਕਿ ਪੰਜਾਬ ਦੇ ਹਰ ਇੱਕ ਬੱਚੇ ਨੂੰ ਕੁਆਲਿਟੀ ਐਜੂਕੇਸ਼ਨ ਦੇਣਾ, ਅਸੀਂ ਉਹ ਵੀ ਦੇ ਸਕੀਏ। ਇੱਦਾਂ ਹੀ ਰਿਕਾਰਡ ਰਿਕਰੂਟਮੈਂਟਸ, ਜਿਹੜੇ ਕੇਸਿਸ ਸਾਡੀ ਇੱਕ ਭਰਤੀ ਸੀ, ਪੁੱਛ ਲਿਓ, ਦੋ ਤਿੰਨ ਛੇ ਚਾਰ, ਦੋ ਹਜ਼ਾਰ ਵੀਹ ਚ ਭਰਤੀ ਹੋਈ, ਸੁਪਰੀਮ ਹਾਈ ਕੋਰਟ ਨੇ ਰਿਜੈਕਟ ਕਰ ਦਿੱਤੀ, ਉਹ ਜੀਵਿਤ ਕਰਕੇ ਅਸੀਂ ਲੈ ਕੇ ਆਏ। ਪੰਜ ਨੌਂ ਨੌਂ ਚਾਰ, ਅੱਜ ਵੀ ਬੱਚੇ ਉਹਨਾਂ ਨੂੰ ਮਿਲ। ਜਿੱਥੇ ਜਿੱਥੇ ਵੀ ਕੋਈ ਲੀਗਲ ਹਰਡਲ ਹੋਵੀ ਸਪੈਸ਼ਲ ਐਡੂਕੇਟਰਸ ਤੇ ਇਸ ਸਾਲ ਬਹੁਤ ਵੱਡੇ ਲੈਵਲ ਦੇ ਉੱਤੇ ਜਿੱਥੇ ਪ੍ਰਮੋਸ਼ਨਸ ਕਰ ਰਿਹਾ ਡਿਪਾਰਟਮੈਂਟ, ਉੱਥੇ ਮਾਸਟਰ ਕੈਡਰ, ਲੈਕਚਰਰ, ਤਾਂ ਕਿ ਹਰ ਜਗ੍ਹਾ ਸਭ ਨੂੰ ਨੌਕਰੀਆਂ ਵੀ ਮਿਲਣ ਤੇ ਜਿਹੜਾ ਸਾਡਾ ਮਿਸ਼ਨ ਹੈ ਕਿ ਪੰਜਾਬ ਦੇ ਹਰ ਇੱਕ ਬੱਚੇ ਨੂੰ ਕੁਆਲਿਟੀ ਐਜੂਕੇਸ਼ਨ ਦੇਣਾ, ਅਸੀਂ ਉਹ ਵੀ ਦੇ ਸਕੀਏ। ਇੱਦਾਂ ਹੀ ਰਿਕਾਰਡ ਰਿਕਰੂਟਮੈਂਟਸ, ਜਿਹੜੇ ਕੇਸਿਸ ਸਾਡੀ ਇੱਕ ਭਰਤੀ ਸੀ, ਪੁੱਛ ਲਿਓ, ਦੋ ਤਿੰਨ ਛੇ ਚਾਰ, ਦੋ ਹਜ਼ਾਰ ਵੀਹ ਚ ਭਰਤੀ ਹੋਈ, ਸੁਪਰੀਮ ਹਾਈ ਕੋਰਟ ਨੇ ਰਿਜੈਕਟ ਕਰ ਦਿੱਤੀ, ਉਹ ਜੀਵਿਤ ਕਰਕੇ ਅਸੀਂ ਲੈ ਕੇ ਆਏ। ਪੰਜ ਨੌਂ ਨੌਂ ਚਾਰ, ਅੱਜ ਵੀ ਬੱਚੇ ਉਹਨਾਂ ਨੂੰ ਮਿਲ। ਜਿੱਥੇ ਜਿੱਥੇ ਵੀ ਕੋਈ ਲੀਗਲ ਹਰਡਲ ਹੋਵੀ ਸਪੈਸ਼ਲ ਐਡੂਕੇਟਰਸ ਤੇ ਇਸ ਸਾਲ ਬਹੁਤ ਵੱਡੇ ਲੈਵਲ ਦੇ ਉੱਤੇ ਜਿੱਥੇ ਪ੍ਰਮੋਸ਼ਨਸ ਕਰ ਰਿਹਾ ਡਿਪਾਰਟਮੈਂਟ, ਉੱਥੇ ਮਾਸਟਰ ਕੈਡਰ, ਲੈਕਚਰਰ, ਤਾਂ ਕਿ ਹਰ ਜਗ੍ਹਾ ਸਭ ਨੂੰ ਨੌਕਰੀਆਂ ਵੀ ਮਿਲਣ ਤੇ ਜਿਹੜਾ ਸਾਡਾ ਮਿਸ਼ਨ ਹੈ ਕਿ ਪੰਜਾਬ ਦੇ ਹਰ ਇੱਕ ਬੱਚੇ ਨੂੰ ਕੁਆਲਿਟੀ ਐਜੂਕੇਸ਼ਨ ਦੇਣਾ, ਅਸੀਂ ਉਹ ਵੀ ਦੇ ਸਕੀਏ।